ਕਈ ਵਾਰੀ ਕਹਿੰਦੇ ਹੁੰਦੇ ਨੇ ਕਿ ਸੱਦਾ ਬੰਦਾ ਉਡੀਕ ਰਿਹਾ ਹੁੰਦਾ ਤੇ ਸੱਦਾ ਆਉਂਦਾ ਨਹੀਂ। ਉਧਰ ਕਾਲਾ ਢਿੱਲੋਂ ਸਾਹਿਬ ਸੱਦਾ ਉਡੀਕ ਰਹੇ ਸੀ ਕਿਉਂਕਿ ਸੱਦੇ ਦੇ ਉਹ ਯੋਗ ਸੀਗੇ, ਸੱਦਾ ਉਹਨਾਂ ਨੂੰ ਮਿਲਿਆ ਨਹੀਂ ਸਹੁੰ ਚੁੱਕ ਸਮਾਗਮ ਦਾ। ਇਹ ਕੀ ਮਸਲਾ ਪੂਰਾ ਹੋਇਆ ਜੀ?
ਦੇਖੋ, ਕੱਲ ਤਿੰਨ ਜਿਹੜੇ ਨਵੇਂ ਵਿਧਾਨਕਾਰ ਆ, ਡਿੰਪੀ ਢਿੱਲੋਂ ਜੀ ਆਪਣੇ ਗੁਆਂਢੀ, ਇਸ ਤੋਂ ਇਲਾਵਾ ਇਸ਼ਾਨ ਚੱਬੇਵਾਲ ਜੀ
ਜੀ, ਬਿਲਕੁਲ। ਹੂੰ
ਤੇ ਤੀਸਰੇ ਜਿਹੜੇ ਡੇਰਾ ਬਾਬਾ ਨਾਨਕ ਤੋਂ ਜਿੱਤੇ ਨੇ ਰੰਧਾਵਾ ਜੀ, ਇਹਨਾਂ ਨੇ ਹਲਫ ਲੈ ਲਿਆ, ਸਹੁੰ ਚੁੱਕ ਲਈ।
ਹੂੰ ਹੂੰ ਜੀ। ਹੂੰ
ਕਹਿੰਦੇ ਤਿੰਨ ਆ ਗਏ, ਚੌਥਾ ਕਿੱਥੇ ਰਹਿ ਗਿਆ, ਵੀ ਕਾਲਾ ਕਿੱਥੇ ਆ?
ਹੂੰ
ਹੁਣ ਜਦ ਕਾਲੇ ਤੋਂ ਜਾਣਕਾਰੀ ਲਈ ਗਈ ਐਮਐਲਏ ਸਾਹਿਬ ਤੋਂ, ਉਹ ਕਹਿੰਦੇ ਯਾਰ ਮੈਨੂੰ ਤੇ ਆਫੀਸ਼ੀਅਲੀ ਕੋਈ ਸੱਦਾ ਹੀ ਨਹੀਂ ਲੱਗਾ।
ਜੀ,
ਜਦ ਸੈਕਟਰੀਏਟ ਚੋਂ ਕੁਝ ਪੱਤਰਕਾਰਾਂ ਨੇ ਪੁੱਛਿਆ, ਵਿਧਾਨ ਸਭਾ ਦਾ ਸੈਕਟਰੀਏਟ ਹੁੰਦਾ ਹੈ ਨਾ ਆਫੀਸ਼ੀਅਲੀ ਕੰਮਕਾਰ ਵਾਸਤੇ, ਤਾਂ ਸੈਕਟਰੀਏਟ ਨੇ ਕਿਹਾ ਕਿ ਦੇਖੋ ਅਸੀਂ ਵਿਧਾਇਕ ਦਲ ਨੂੰ ਸੂਚਨਾ ਦਿੰਦੇ ਹਾਂ।
ਹੂੰ ਹੂੰ
ਹਰੇਕ ਪਾਰਟੀ ਦਾ ਇੱਕ ਵਿਧਾਇਕ ਦਲ ਹੁੰਦਾ ਨਾ, ਉਹਦਾ ਦਫ਼ਤਰ ਹੁੰਦਾ ਹੈ, ਠੀਕ ਹੈ ਜੀ, ਭਵਨ ਦੇ ਵਿੱਚ ਉੱਥੇ ਦਫ਼ਤਰ ਮਿਲੇ ਹੋਏ ਆ ਪਾਰਟੀਆਂ।
ਜੀ। ਹੂੰ ਹੂੰ ਜੀ।
ਉਹ ਕਹਿੰਦੇ ਜੀ ਅਸੀਂ ਮੈਸੇਜ ਲਾ ਦਿੱਤਾ ਸੀਗਾ, ਪਰ ਇਹਨਾਂ ਨੇ ਅੱਗੋਂ ਸ਼ਾਇਦ ਬਾਜਵਾ ਸਾਹਿਬ ਦਾ ਜ਼ਿਕਰ ਆ ਰਿਹਾ ਸੀਗਾ ਕਿ ਇਹਨਾਂ ਨੇ ਫੈਸਲਾ ਲਿਆ ਕਿ ਅਸੀਂ ਮਤਲਬ ਕਿ ਇਸ ਸਮਾਰੋਹ 'ਚ ਨਹੀਂ ਜਾਵਾਂਗੇ, ਸਾਡਾ ਅੱਡ ਤੋਂ 5 ਵਜੇ, ਸੌਰੀ 5 ਤਰੀਕ ਨੂੰ ਜਿਹੜਾ ਉਹ 11 ਵਜੇ ਰੱਖਿਆ ਜਾਵੇ, ਤੇ ਸੰਧਵਾਂ ਸਾਹਿਬ ਇਸ ਵਾਸਤੇ ਰਾਜ਼ੀ ਹੋ ਗਿਆ।
ਹੂੰ ਓ ਹੂੰ
ਮਤਲਬ ਕਿ ਤੁਸੀਂ ਦੇਖੋ, ਮੈਂ ਵਾਰ-ਵਾਰ ਕਹਿੰਦਾ ਸੀਗਾ ਨਾ ਕਿ ਬਰਨਾਲਾ, ਬਾਜਵਾ ਸਾਹਿਬ, ਬੱਬੇ ਦੋਨੇ, ਕਿ ਯਾਰ ਇਹ ਚੀਜ਼ਾਂ ਜੁੜਦੀਆਂ ਨਜ਼ਰ ਆ ਰਹੀਆਂ, ਜਿਸ ਤਰ੍ਹਾਂ ਦਾ ਉਹਨਾਂ ਦਾ ਪ੍ਰਚਾਰ ਸੀਗਾ, ਜਿਸ ਤਰ੍ਹਾਂ ਦਾ ਉਹਨਾਂ ਦਾ ਰਣਨੀਤਿਕ ਪੈਂਤੜਾ ਸੀ।
ਜੀ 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 ਜੁੜਦੀਆਂ ਨਜ਼ਰ ਆ ਰਹੀਆਂ ਨੇ।
ਹੁਣ ਕੁਝ ਗੱਲਾਂ ਜਿਹੜੀਆਂ ਸਾਫ਼ ਹੋ ਰਹੀਆਂ ਕਿ ਜਿੱਥੇ ਵਿਧਾਨਕਾਰ ਨੂੰ ਸੁਨੇਹਾ ਨਹੀਂ ਲੱਗਦਾ ਤੇ ਜਿੱਥੇ ਸੁਨੇਹਾ ਦਿੱਤਾ ਜਾਂਦਾ ਆ, ਉਹ ਆਪਦੇ ਹਿਸਾਬ ਕਿਤਾਬ ਨਾਲ ਕਹਿੰਦੇ ਆ ਕਿ ਅਸੀਂ ਅੱਜ ਤੋਂ ਬਾਅਦ ਆਵਾਂਗੇ, ਮਤਲਬ ਕਿ ਇਹਨਾਂ ਦੇ ਨਾਲ ਇਕੱਠਿਆਂ ਅਸੀਂ ਨਹੀਂ, ਅੱਡ ਤੋਂ, ਮਤਲਬ ਕਿ ਉਹ ਇੱਕ ਸੁਰਖੀ ਬਣੇਗੀ, ਸ਼ਾਇਦ ਇਹ ਸੋਚਿਆ ਜਾ ਰਿਹਾ
ਜੀ ਜੀ ਜੀ। ਹੂੰ ਹੂੰ ਕੱਲ੍ਹ ਆਪਾਂ ਗੱਲ ਕਰ ਰਹੇ ਸੀ ਕੁਝ ਸੈਰੇਮਨੀਜ਼ ਜਾਂ ਕੁਝ ਫੰਕਸ਼ਨ ਇਹ ਕਰਵਾ ਨਹੀਂ ਰਹੇ ਤੇ ਕੁਝ ਡਬਲ ਡਬਲ ਕਰਵਾ ਰਹੇ ਹੈ।
ਡਬਲ ਡਬਲ ਵੀ ਹੋ ਜਾਂਦੇ ਆ।
ਜੀ
ਸੋ ਇਹ ਇਹਨਾਂ ਦੀ ਕਿਤੇ ਨਾ ਕਿਤੇ ਕਹਿ ਲਓ ਕਿ ਰਣਨੀਤਿਕ ਅਪਰੋਚ ਕਹਿ ਲਓ ਜਾਂ ਇਹਨਾਂ ਦੀ ਆਪਣੀ ਸੋਚ ਕਹਿ ਲਓ ਕਿ ਕਾਲਾ ਢਿੱਲੋਂ ਜਿਹੜੇ ਆ ਉਹ ਹਲਫ ਲੈਣ ਜਿਹੜੇ ਦੂਜੇ ਵਿਧਾਨਕਾਰ ਸੀ ਉਹਨਾਂ ਦੇ ਨਾਲ ਨਹੀਂ ਗਏ, ਉਹ ਹੁਣ ਜੁਦਾ ਮਤਲਬ ਕਿ ਅੱਡ ਲਹਿਦਾ ਇਹਨਾਂ ਤੋਂ ਹਲਫ ਲੈਣਗੇ।
ਜੀ। ਹੂੰ
ਇਸ ਕਰਕੇ ਸੈਕਟਰੀਏਟ ਦੇ ਵਿੱਚੋਂ ਇਹ ਗੱਲ ਸੁਣਨ ਨੂੰ ਮਿਲੀ ਆ ਕਿ ਸੁਨੇਹਾ ਜਿਹੜਾ ਸੀਗਾ ਉਹ ਇਹਨਾਂ ਨੂੰ ਵੀ ਲਾ ਦਿੱਤਾ ਗਿਆ ਸੀਗਾ, ਪਰ ਸੁਨੇਹਾ ਜਿਹੜਾ ਡਾਇਰੈਕਟਲੀ ਵਿਧਾਨਕਾਰ ਨੂੰ ਨਹੀਂ ਲੱਗਦਾ, ਉਹ ਜੋ ਇਹਨਾਂ ਦਾ ਹੁੰਦਾ ਵਿਧਾਇਕ ਦਲ ਉਹ ਦਫ਼ਤਰ ਨੂੰ ਦਿੱਤਾ ਜਾਂਦਾ ਹੈ ਜੀ।
ਹੂੰ ਹੂੰ ਜੀ। ਹੂੰ ਚਲੋ ਖੈਰ, ਹੁਣ ਕਦੋਂ ਸਹੁੰ ਚੱਕਦੇ ਆ ਤੇ ਕਿਹੜੇ ਕਿਸ ਤਰ੍ਹਾਂ ਸਪੈਸ਼ਲ ਚੱਕਦੇ ਆ।
ਕੋਈ ਗੱਲ ਨਹੀਂ, ਉਹ ਤੇ ਨਹੀਂ ਉਹ ਚੁੱਕੀ ਜਾਣੀ ਆ, ਉਹ ਤੇ ਸਹੁੰ ਤੇ ਦੇਖੋ ਕੋਈ ਰੋਕ ਹੀ ਨਹੀਂ ਸਕਦਾ ਸਰ, ਜਿਹੜਾ ਵਿਧਾਨਕਾਰ ਜਿੱਤ ਗਿਆ ਜੀ।
ਜੀ। ਹੂੰ ਹੂੰ ਬਿਲਕੁਲ ਬਿਲਕੁਲ। ਪਰ ਫੰਕਸ਼ਨ ਹੈ ਵੀ ਕਿੰਨਾ ਕਿੰਨਾ ਸਪੈਸ਼ਲ ਹੁੰਦਾ, ਵੱਖਰਾ ਹੁੰਦਾ, ਇਹ ਗੱਲ ਜ਼ਰੂਰ ਹੈ।
ਨਹੀਂ ਸਪੈਸ਼ਲ ਕੀ ਆ, ਫਾਰਮੈਲਿਟੀਆਂ ਤੇ ਉਹੀ ਹੁੰਦੀਆਂ ਨੇ ਸਰ, ਫਾਰਮੈਲਿਟੀਆਂ ਤੇ ਉਹੀ ਹੁੰਦੀਆਂ।
ਹੂੰ ਜੀ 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 ਬਿਲਕੁਲ ਮਿੰਟੂ ਜੀ।